ਸਤਿ ਸ਼੍ਰੀ ਅਕਾਲ ਦੋਸਤੋ, ਡਿਸਕਵਰ ਪਲੱਸ ਅੱਜ ਪਹੁੰਚਿਆ ਹੈ ਇੱਕ ਯੂਥ ਦੀ ਤੇਜ਼ ਤਰਾਰ ਲੀਡਰ, ਜਿਸ ਨੂੰ ਤੁਸੀਂ ਅਕਸਰ ਸਟੇਜਾਂ ਤੇ ਦੇਖਦੇ ਹੋ ਪਿਛਲੇ ਕਈ ਸਾਲਾਂ ਤੋਂ, Navjot ਕੌਰ Lambi. ਅਸੀਂ ਸਵਾਗਤ ਕਰਦੇ ਹਾਂ Navjot ਕੌਰ Lambi ਦਾ ਤੇ ਅੱਜ ਤੁਹਾਡੇ ਨਾਲ ਰੂਬਰੂ ਕਰਾਉਂਦੇ ਹਾਂ। ਤਿੱਖੇ ਤਿੱਖੇ ਸਵਾਲ ਅਸੀਂ ਇਹਨਾਂ ਤੋਂ ਪੁੱਛਾਂਗੇ ਕਿਉਂਕਿ ਇਹ ਬੜੇ ਤਿੱਖੇ ਤਿੱਖੇ ਜਵਾਬ ਦਿੰਦੇ ਨੇ। ਪਹਿਲਾਂ ਤਾਂ ਨਵਜੋਤ, ਤੁਹਾਡਾ ਸਵਾਗਤ ਹੈ ਸਾਡੇ ਚੈਨਲ 'ਚ ਤੇ ਬੜੇ ਫੈਨ ਨੇ ਤੁਹਾਡੇ, ਤੁਹਾਡੀ ਜਿਸ ਅੰਦਾਜ਼ ਨਾਲ ਤੁਸੀਂ ਲੋਕਾਂ ਨਾਲ ਗੱਲ ਕਰਦੇ ਹੋ, ਤੁਹਾਡੇ ਬਹੁਤ ਫੈਨ ਨੇ ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੇ ਸਾਰੇ ਹੀ ਡਿਸਕਵਰ ਪਲੱਸ ਦੇਖ ਰਹੇ ਮੇਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ।
ਹਾਂ ਨਵਜੋਤ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਵੀ ਤੁਸੀਂ ਪਹਿਲਾਂ ਤਾਂ ਆਮ ਪਾਰਟੀ ਦੇ ਬੜੇ ਵੱਡੇ ਫੈਨ ਸੀ, ਸਾਰੇ ਹੀ ਸੀ, ਖੈਰ ਬਹੁਤ ਪੰਜਾਬ ਦਾ ਯੂਥ ਸਾਰਾ ਹੀ ਸੀ, ਪਰ ਹੌਲੀ ਹੌਲੀ ਯੂਥ ਨੇ ਉਹਨਾਂ ਦੀ ਅਸਲੀਅਤ ਨੂੰ ਪਛਾਣਿਆ ਤੇ ਅੱਜ ਯੂਥ ਨਹੀਂ ਹੈ। ਅੱਜ ਜਿਹੜੇ ਅੱਗੇ ਵਲੰਟੀਅਰ ਪੋਸਟਰ ਲਾਉਂਦੇ ਹੁੰਦੇ ਸੀ, ਅੱਜ ਅਸੀਂ ਕਈ ਜਗ੍ਹਾ ਤੇ ਦੇਖਿਆ ਦਿਹਾੜੀ ਤੇ ਬੰਦੇ ਪੋਸਟਰ ਲਾਉਂਦੇ ਨੇ। ਐਡੀ ਵੱਡੀ ਚੇਂਜ ਕਿਉਂ ਆ ਗਈ ਉਸ ਪਾਰਟੀ ਦੀ ਨੀਤੀਆਂ 'ਚ?
ਦੇਖੋ, ਬਿਲਕੁਲ ਜਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਈ ਸੀ ਤਾਂ ਬਹੁਤ ਜ਼ਿਆਦਾ ਨੌਜਵਾਨ ਵਰਗ, ਖਾਸ ਤੌਰ ਤੇ ਮੈਂ ਦੱਸਾਂ ਜਿਨ੍ਹਾਂ ਦੀ ਵੋਟ ਨਹੀਂ ਉਸ ਵਕਤ ਬਣੀ ਹੋਈ ਸੀ, ਆਮ ਆਦਮੀ ਪਾਰਟੀ ਦੇ ਨਾਲ ਚੱਲੇ, ਕੰਪੇਨਿੰਗ ਕੀਤੀ। ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਇੱਕ ਜੋਸ਼ ਸੀ, ਜਨੂੰਨ ਸੀ, ਇਨਕਲਾਬ ਦੀ ਗੱਲ ਹੁੰਦੀ ਸੀ, ਅੰਦੋਲਨ ਦੀ ਗੱਲ ਹੁੰਦੀ ਸੀ, ਤਾਂ ਕਰਕੇ ਪਾਰਟੀ ਨਾਲ ਕੰਮ ਕੀਤਾ। ਪਰ ਹੌਲੀ ਹੌਲੀ ਪਾਰਟੀ ਦੀ ਵਿਚਾਰਧਾਰਾ ਕੀ ਸੀ, ਪਾਰਟੀ ਕਿਸ ਏਜੰਡੇ ਤੇ ਕੰਮ ਕਰ ਰਹੀ ਸੀ, ਉਹਨਾਂ ਚੀਜ਼ਾਂ ਨੂੰ ਸਮਝਿਆ। ਜੋ ਇਨਕਲਾਬ ਦਾ ਕਨਸੈਪਟ ਸੀ ਨਾ, ਉਹ ਐਕਚੁਅਲ ਵਿੱਚ ਇਨਕਲਾਬ ਬਣ ਕੇ ਰਹਿ ਗਿਆ ਸੀ। ਅੱਜ ਤੁਸੀਂ ਜਦੋਂ ਕਾਗਜ਼ ਭਰੇ ਨੇ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਭਰੇ ਗਏ ਨੇ, ਤਾਂ ਤੁਸੀਂ ਵੇਖਿਆ ਹੋਣਾ ਕਿਸ ਤਰ੍ਹਾਂ ਉਹਨਾਂ ਦੀਆਂ ਪ੍ਰਾਪਰਟੀਆਂ ਦੇ ਵਿੱਚ ਇਹਨਾਂ 5 ਸਾਲ ਦੇ ਵਿੱਚ ਵਾਧਾ ਹੋਇਆ। ਸੋ ਉਹ ਮੈਨੂੰ ਨਹੀਂ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਜਾਂ ਇੰਨਾ ਕੁ ਉਹਨਾਂ ਦਾ ਆਪਾਂ ਕਹਿ ਦਈਏ ਬਣੇ ਹੋਏ ਸੀਗੇ ਲਿੰਕ ਕਿ ਇੰਨਾ ਵੱਡਾ ਇਨਕਮ ਹੋ ਸਕਦਾ ਸੀ। ਬਟ ਕਿਤੇ ਨਾ ਕਿਤੇ ਉਹ ਬਹੁਤ, ਦੇਖੋ, ਲੋਕਾਂ ਨੂੰ ਬੜਾ ਕਨਫਿਊਜ਼ ਕੀਤਾ ਹੋਇਆ ਉਸ ਚੀਜ਼ ਨੇ। ਐਂਡ ਪਾਰਟੀ ਦੀ ਜੋ ਵਿਚਾਰਧਾਰਾ ਸੀ, ਪਾਰਟੀ ਆਪਣੀ ਵਿਚਾਰਧਾਰਾ ਨੂੰ ਛੱਡ ਗਈ। ਆਈਡੀਓਲੋਜੀ ਸੀਗੀ ਪਾਰਟੀ ਦੀ ਕਿ ਅਸੀਂ ਸਿੱਧਾ ਸਵਰਾਜ ਦੀ ਗੱਲ ਕਰਾਂਗੇ, ਅਸੀਂ ਵਲੰਟੀਅਰਾਂ ਨੂੰ ਪੁੱਛ ਕੇ ਟਿਕਟਾਂ ਦੇਵਾਂਗੇ, ਅਸੀਂ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਾਂਗੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਪੰਜਾਬ ਦੇ ਮੁੱਦਿਆਂ ਤੇ ਗੱਲ ਹੀ ਨਹੀਂ ਕਰ ਪਾ ਰਹੇਗੇ। ਈਵਨ that ਜੋ ਪੰਜਾਬ ਦੀ ਲੀਡਰਸ਼ਿਪ ਹੈ ਨਾ, ਉਹ ਵੀ ਪੰਜਾਬ ਦੇ ਮੁੱਦਿਆਂ ਤੇ ਆਪਣਾ ਸਟੈਂਡ ਨਹੀਂ ਕਲੀਅਰ ਕਰ ਪਾ ਰਹੀ। ਚਾਹੇ ਤਾਂ ਸਾਡੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜੀ ਦੀ ਰਿਹਾਈ ਦਾ ਮੁੱਦਾ ਹੈ, ਚਾਹੇ ਪੰਜਾਬ ਦੇ ਪਾਣੀਆਂ ਦਾ ਮੁੱਦਾ ਹੈ। ਐਂਡ ਮੈਂ ਹੈਰਾਨ ਹੁੰਨੀ ਹੈ ਕਿ ਪੰਜਾਬ ਇਕਾਈ ਵੀ ਨਹੀਂ ਕੋਈ ਸਟੇਟਮੈਂਟ ਦੇ ਰਹੀ ਨਾ ਗੱਲਾਂ ਨੂੰ ਲੈ ਕੇ। ਐਂਡ ਪਿਛਲੇ ਦਿਨੀ ਦਿੱਲੀ ਦੇ ਵਿੱਚ ਜੋ ਕੁਝ ਹੋਇਆ ਇੱਕ ਲੜਕੀ ਦੇ ਨਾਲ, ਬਹੁਤ ਮੰਦਭਾਗੀ ਉਹ ਘਟਨਾ ਸੀਗੀ ਤੇ ਆਮ ਆਦਮੀ ਪਾਰਟੀ ਦੀ ਕਿਸੇ ਵੀ ਮਹਿਲਾ ਆਗੂ ਦੇ ਵੱਲੋਂ ਉਸ ਚੀਜ਼ ਨੂੰ ਲੈ ਕੇ ਹਾਲੇ ਤੱਕ ਕੋਈ ਵੀ ਸਟੇਟਮੈਂਟ ਨਹੀਂ ਆਈ।
ਹਾਂ, ਬਹੁਤ ਮੰਦਭਾਗੀ ਘਟਨਾ ਹੋਈ। kejriwal ਕਹਿੰਦਾ ਮੈਂ ਟਵੀਟ ਕੀਤਾ।
ਦੇਖੋ, ਉਹਨਾਂ ਨੇ ਟਵੀਟ ਕੀਤਾ ਹੈਗਾ ਕਿ ਅਸੀਂ 10 ਲੱਖ ਰੁਪਏ ਦੀ ਮਾਲੀ ਸਹਾਇਤਾ ਦੇਵਾਂਗੇ। ਮੈਂ ਸਭ ਨੂੰ ਪੁੱਛਣਾ ਚਾਹੁੰਦੀ ਹਾਂ ਕਿ 10 ਲੱਖ ਰੁਪਏ ਦੇ ਨਾਲ ਉਹਨਾਂ ਦੀ ਇੱਜ਼ਤ ਵਾਪਸ ਆ ਜਾਏਗੀ, ਉਸ ਪਰਿਵਾਰ ਦਾ ਮਾਨ ਸਨਮਾਨ ਵਾਪਸ ਆ ਜਾਏਗਾ? ਇਹਦਾ ਮਤਲਬ ਅਸੀਂ ਸਿਰਫ ਉਹਨਾਂ ਦੀ ਇੱਜ਼ਤ ਦੀ, ਮਾਨ ਸਨਮਾਨ ਦੀ ਕੀਮਤ ਲਗਾ ਰਹੇ ਹਾਂ 10 ਰੁਪਏ, 10 ਲੱਖ ਰੁਪਏ। ਸੋ ਦੇਖੋ, ਇਹ ਗੱਲਾਂ ਮੈਨੂੰ ਨਹੀਂ ਲੱਗਦੀਆਂ ਇੱਕ ਪਾਰਟੀ ਦੇ ਆਗੂ ਨੂੰ, ਜੋ ਇੱਕ ਪਾਰਟੀ ਨੂੰ ਚਲਾ ਰਹੇ ਨੇ, ਉਹਨਾਂ ਨੂੰ ਸ਼ੋਭਾ ਦਿੰਦੀਆਂ ਨੇ।
ਮਤਲਬ ਜੋ ਘਟਨਾਵਾਂ ਦਿੱਲੀ ਦੇ ਵਿੱਚ ਵਾਪਰਦੀਆਂ ਨੇ, ਇਹਦਾ ਮਤਲਬ ਜੇਕਰ ਇਹ ਪੰਜਾਬ ਦੇ ਵਿੱਚ ਆਉਂਦੇ ਆ ਤਾਂ ਪੰਜਾਬ 'ਚ ਵੀ ਵਾਪਰਨੀਆਂ। ਸਗੋਂ ਤੁਸੀਂ ਵੇਖੋ, ਇਹ ਪੰਜਾਬ ਦੇ ਵਿੱਚ ਆ ਕੇ ਸ਼ਾਂਤੀ ਮਾਰਚ ਕਰ ਰਹੇ ਨੇ ਕਿ ਪੰਜਾਬ ਇੱਕ ਸ਼ਾਂਤ ਸੂਬਾ ਨਹੀਂ, ਸਾਡਾ ਪੰਜਾਬ ਤਾਂ ਉਹ ਸੂਬਾ ਜਿੱਥੇ ਵੱਖ-ਵੱਖ ਭਾਈਚਾਰੇ ਦੇ ਲੋਕ ਇਕੱਠੇ ਮਿਲ ਜੁਲ ਕੇ ਰਹਿੰਦੇ ਆ। ਜਿਸ ਤਰ੍ਹਾਂ ਦੀ ਦਿੱਲੀ ਦੇ ਵਿੱਚ ਘਟਨਾ ਹੋਈ ਹੈ, ਮੈਨੂੰ ਲੱਗਦਾ ਸ਼ਾਂਤੀ ਮਾਰਚ ਤਾਂ ਉੱਥੇ ਕਰਨ ਦੀ ਲੋੜ ਹੈ। ਪੰਜਾਬ ਨੂੰ ਆਪ ਵੈਸੇ ਹੀ ਅਸ਼ਾਂਤ ਦੱਸ ਰਹੇ ਨੇ, ਪੰਜਾਬ ਦੇ ਵਿੱਚ ਕੋਈ ਅਸ਼ਾਂਤੀ ਨਹੀਂ ਆ। ਮਤਲਬ ਕਿਤੇ ਨਾ ਕਿਤੇ ਲੱਗਦਾ ਕਿ ਜੋ ਪੰਜਾਬ ਦੀਆਂ ਲੋੜਾਂ ਨੇ, ਪੰਜਾਬ ਦੇ ਮੁੱਦੇ ਨੇ, ਉਹਨਾਂ ਚੀਜ਼ਾਂ ਤੇ ਖੜੇ ਨਹੀਂ ਉਤਰਨਗੇ, ਪੰਜਾਬ ਦੇ ਹੱਕਾਂ ਦੀ ਇਹ ਗੱਲ ਨਹੀਂ ਕਰ ਪਾਉਣਗੇ। ਤਾਂ ਮੈਂ ਵੀ ਪਾਰਟੀ ਤੋਂ ਵੱਖ ਹੋਈ, ਮੇਰੇ ਸਮੇਤ ਬਹੁਤ ਸਾਰੇ ਹੋਰ ਲੋਕ ਵੀ ਪਾਰਟੀ ਤੋਂ ਵੱਖ ਹੋਏ। ਅੱਜ ਤੁਸੀਂ ਗੱਲ ਕੀਤੀ ਨਾ ਪੋਸਟਰ ਲਾਉਂਦੇ ਤੁਸੀਂ ਵੇਖਦੇ ਹੋ, ਮੈਂ ਪਾਰਟੀ ਦੇ ਵਿੱਚ 2015 ਤੋਂ ਲਗਭਗ ਕੰਮ ਕਰਨਾ ਸ਼ੁਰੂ ਕੀਤਾ ਸੀਗਾ। 2016 'ਚ ਤਾਂ ਮੈਂ ਓਪਨਲੀ ਸਟੇਜ ਤੇ ਬੋਲਣ ਲੱਗ ਗਈ ਸੀਗੀ। ਤਾਂ ਜੋ ਵਰਕਰ, ਜੋ ਲੋਕ ਉਸ ਵਕਤ ਮੇਰੇ ਨਾਲ 2015 ਦੇ ਵਿੱਚ ਸੀ, ਮੈਨੂੰ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਦੇਖਣ ਨੂੰ ਨਹੀਂ ਮਿਲ ਰਿਹਾ।
ਉਹ ਨਹੀਂ ਹੈ।
ਕਈ ਉਸ ਵਕਤ ਛੱਡ ਗਏ, ਕਈ 2017 ਦੇ ਵੇਲੇ ਛੱਡ ਗਏ, ਕੋਈ 2019 ਦੇ ਵੇਲੇ ਛੱਡ ਗਏ, ਕੋਈ ਹੁਣ ਛੱਡ ਗਏ, ਤੇ ਮੈਨੂੰ ਲੱਗਦਾ ਜਿਹੜੇ ਰਹਿ ਗਏ ਨੇ ਉਹ ਅੱਗੇ ਛੱਡ ਜਾਣਗੇ।
ਹਾਂ ਨਵਜੋਤ, 2017 ਚ ਬਲਕਿ 14 ਤੋਂ, ਜਦੋਂ ਤੋਂ ਲੋਕ ਸਭਾ ਦੀਆਂ ਇਲੈਕਸ਼ਨਾਂ ਹੋਈਆਂ, ਆਮ ਆਦਮੀ ਪਾਰਟੀ ਦਾ ਇੱਕ ਵੱਡਾ ਨਾਅਰਾ ਸੀ ਨਸ਼ਿਆਂ ਬਾਰੇ।
ਜੀ।
ਵਿਕਰਮ ਮਜੀਠੀਆ ਤੇ ਵੱਡੇ ਵੱਡੇ ਚਾਰਜਸ ਲਾਏ, ਵੱਡੇ ਵੱਡੇ ਬੈਨਰ ਲਾਏ ਤੇ ਬਾਅਦ ਚ kejriwal ਉਹਨਾਂ ਤੋਂ ਮਾਫੀ ਵੀ ਮੰਗੇ। ਮੈਂ ਤੁਹਾਡੇ ਤੋਂ ਦੋ ਚੀਜ਼ਾਂ ਅੱਜ ਪੁੱਛਣਾ ਚਾਹੁੰਦਾ, ਕਿਉਂਕਿ ਅੱਜ ਆਪ ਪਾਰਟੀ ਬੜੀਆਂ ਗਰੰਟੀਆਂ ਦਿੰਦੀ ਹੈ ਪਰ ਨਸ਼ੇ ਤੇ ਗਰੰਟੀ ਨਹੀਂ ਦਿੰਦੀ।
ਜੀ।
ਵੀ ਨਸ਼ੇ ਤੇ ਕੀ ਪੰਜਾਬ ਚੋਂ ਨਸ਼ੇ ਖਤਮ ਹੋ ਗਏ ਜਿਹੜੇ ਆਮ ਪਾਰਟੀ ਨੇ ਬੋਲਣਾ ਬੰਦ ਕਰਤਾ ਨਸ਼ੇ ਤੇ, ਜਾਂ ਉਹਨਾਂ ਦੀ ਕੋਈ ਹੋਰ ਮਜਬੂਰੀ ਹੈ ਜਿਸ ਕਰਕੇ kejriwal ਨਸ਼ੇ ਤੇ ਬਿਲਕੁਲ ਵੀ ਆਪਦਾ ਕੋਈ ਬਿਆਨ ਨਹੀਂ ਦਿੰਦਾ?
ਦੇਖੋ, ਇਹੀ ਗੱਲ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਸੀ ਮੇਰੇ ਸਾਰੇ ਵੀਰਾਂ ਨੂੰ ਕਿ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਹੋ ਗਏ ਕਿ ਅੱਜ ਉਹ ਨਸ਼ਿਆਂ ਤੇ ਸਟੇਟਮੈਂਟ ਹੀ ਨਹੀਂ ਦਿੰਦੇ? ਜਦੋਂ 2017 ਦੇ ਇਲੈਕਸ਼ਨ ਲੜ ਰਹੇ ਸੀ ਨਾ, ਤਾਂ ਪੂਰੇ ਨਸ਼ਿਆਂ ਦੇ ਖਿਲਾਫ ਲੜੇ ਜਾ ਰਹੇ ਸੀ। ਜਿਸ ਤਰ੍ਹਾਂ ਬਿਕਰਮਜੀਤ ਮਜੀਠੀਆ ਦੇ ਖਿਲਾਫ ਬੈਨਰ ਲੱਗੇ, ਮਜੀਠੇ ਇੱਕ ਕਾਫਲਾ ਲੈ ਕੇ ਜਾਇਆ ਗਿਆ, ਆਪਾਂ ਕਹਿ ਦਈਏ ਰੋਡ ਸ਼ੋਅ ਜਾਂ ਰੈਲੀ ਸੀ, ਜਿੱਥੇ ਲਿਖਿਆ ਗਿਆ ਪੋਸਟਰਾਂ ਤੇ ਬਕਾਇਦਾ ਕਿ ਬਿਕਰਮਜੀਤ ਮਜੀਠੀਆ ਨਸ਼ੇ ਦਾ ਤਸਕਰ ਹੈ। ਉਦੋਂ ਸਟੇਜ ਤੋਂ ਭਾਸ਼ਣ ਸਪੀਚ ਵੀ ਇਹ ਹੁੰਦੇ ਸੀ ਕਿ ਅਸੀਂ ਕਾਲਰ ਤੋਂ ਫੜ ਕੇ ਜੇਲ੍ਹ ਦੇ ਵਿੱਚ ਸਿੱਟਾਂਗੇ।
ਕਾਲਰ ਤੋਂ ਫੜ ਕੇ, ਬਿਲਕੁਲ ਐਗਜ਼ੈਕਟ ਵਰਡ ਸੀ।
ਜਦੋਂ ਲੋਕਾਂ ਨੇ ਉਹਨਾਂ ਦੇ ਨਾਲ ਖੜੇ ਜਦੋਂ ਮਾਫੀ ਮੰਗਦੇ ਨੇ ਨਾ ਸਡਨਲੀ ਇੱਕਦਮ, ਤਾਂ ਲੋਕਾਂ ਦਾ ਦਿਲ ਟੁੱਟ ਗਿਆ। ਮਤਲਬ ਅੱਜ ਉਹ ਚੀਜ਼ ਨੂੰ ਲੈ ਕੇ ਹੈਰਾਨੀ ਹੁੰਦੀ ਹੈ। ਇਹ ਤਾਂ ਸਾਡੇ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਹੀ ਨਸ਼ੇ ਹੈ, ਤੇ ਉਹ ਨਸ਼ਿਆਂ ਦੇ ਬਾਬਤ ਕੋਈ ਗੱਲ ਵੀ ਨਹੀਂ ਕਰ ਰਹੇਗੇ। ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਮਾਵਾਂ ਰੋਂਦੀਆਂ ਕੋਲੇ ਆ ਕੇ ਖੜੀਆਂ ਹੋ ਜਾਂਦੀਆਂ ਨੇ, ਮੇਰਾ ਘਰਾਂ ਵਾਲਾ ਨਸ਼ੇ ਨਾਲ ਮਰ ਗਿਆ, ਮੇਰਾ ਪੁੱਤ ਨਸ਼ੇ ਨਾਲ ਮਰ ਗਿਆ, ਮੇਰਾ ਪੋਤਾ ਨਸ਼ੇ ਨਾਲ ਮਰ ਗਿਆ। ਲੋਕ ਇੱਥੋਂ ਤੱਕ ਕਿ ਇਹ ਵੀ ਦੱਸ ਰਹੇ ਨੇ ਕਿ ਸਾਨੂੰ ਇਹ ਵੀ ਪਤਾ ਨਸ਼ੇ ਵੇਚਣ ਵਾਲੇ ਲੋਕ ਕੌਣ ਆ। ਪਰ ਅੱਜ ਜੇ ਪਾਰਟੀ ਨਸ਼ਿਆਂ ਦੇ ਖਿਲਾਫ ਇਲੈਕਸ਼ਨ ਨਹੀਂ ਲੜ ਰਹੀ, ਨਸ਼ਿਆਂ ਦੇ ਖਿਲਾਫ ਬੋਲ ਕੇ ਨਹੀਂ ਚੋਣ ਮੁਹਿੰਮ ਚਲਾ ਰਹੀ, ਤਾਂ ਮੈਨੂੰ ਲੱਗਦਾ ਇਹਦਾ ਮਤਲਬ ਦਾਲ ਦੇ ਵਿੱਚ ਜ਼ਰੂਰ ਕੁਝ ਕਾਲਾ ਹੈਗਾ। ਤੇ ਪੰਜਾਬ ਦੇ ਲੋਕ ਬਹੁਤ ਸਮਝਦਾਰ ਨੇ, ਇਹਨਾਂ ਚੀਜ਼ਾਂ ਨੂੰ ਜ਼ਰੂਰ ਸਮਝਣਗੇ ਕਿ ਕਿੱਥੇ ਸਾਡੇ ਨਾਲ ਕਿਸ ਤਰ੍ਹਾਂ ਦਾ ਪੱਖਪਾਤ ਕੀਤਾ ਜਾ ਰਿਹਾ। ਸਾਡੀ ਜਵਾਨੀ ਦਾ ਸਭ ਤੋਂ ਵੱਡਾ ਘਾਣ ਨਸ਼ਿਆਂ ਨੇ ਕੀਤਾ, ਤੇ ਅੱਜ ਉਹ ਪਾਰਟੀ ਜੇ ਪੰਜਾਬ ਦੀ ਸੱਤਾ ਦੇ ਵਿੱਚ ਆਉਣ ਦੀ ਗੱਲ ਕਰਦੀ ਨਾ, ਜੇ ਕਹਿੰਦੀ ਹੈ ਕਿ ਅਸੀਂ ਪੰਜਾਬ ਦੇ ਹੱਕਾਂ ਦੇ ਰਖਵਾਲੇ ਹਾਂ, ਤਾਂ ਅੱਜ ਫਿਰ ਨਸ਼ਿਆਂ ਦੇ ਮੁੱਦੇ ਤੇ ਕਿਉਂ ਨਹੀਂ ਬੋਲ ਰਹੇ?
ਇੱਕ ਗੱਲ ਨਵਜੋਤ, ਜਿਹੜੀ ਆਮ ਪਾਰਟੀ ਦੀ ਗੱਲ ਹੈ, ਦੇਖੋ ਇਲੈਕਸ਼ਨ ਲੜਨਾ ਹਰ ਕਿਸੇ ਦਾ ਹੱਕ ਹੈ, ਕੋਈ ਵੀ ਬੰਦਾ ਇਲੈਕਸ਼ਨ ਲੜ ਸਕਦਾ ਹੈ।
ਜੀ। ਜੀ।
ਅਕਾਲੀ ਦਲ ਲੜ ਰਿਹਾ ਹੈ, ਕਾਂਗਰਸ ਲੜ ਰਿਹਾ ਹੈ, ਪਹਿਲਾਂ ਤਾਂ ਰਵਾਇਤੀ ਪਾਰਟੀ ਹੈ, ਇਸ ਵਾਰੀ ਕੈਪਟਨ ਅਮਰਿੰਦਰ ਦੀ ਪਾਰਟੀ ਵੀ ਲੜ ਰਹੀ ਹੈ। ਹੁਣ ਇੱਕ ਕਿਸਾਨਾਂ ਦੀ ਜੋ ਪਾਰਟੀ ਹੈ ਸੰਯੁਕਤ ਸਮਾਜ ਮੋਰਚਾ, ਉਹ ਵੀ ਇਲੈਕਸ਼ਨ 'ਚ ਕੁੱਦ ਪਏ ਨੇ, ਪਰ ਉਹਨਾਂ ਵਾਸਤੇ ਸਭ ਤੋਂ ਜ਼ਿਆਦਾ ਵਿਰੋਧ ਉਹਨਾਂ ਨੂੰ ਇਲੈਕਸ਼ਨ ਸਿੰਬਲ ਨਾ ਮਿਲੇ, ਉਹਨਾਂ ਦੀ ਰਜਿਸਟ੍ਰੇਸ਼ਨ ਨਾ ਹੋਵੇ ਜਾਂ ਉਹਨਾਂ ਤੇ ਜੋ ਅੜਚਣਾਂ ਨੇ ਸਭ ਤੋਂ ਵੱਧ ਆਮ ਆਦਮੀ ਪਾਰਟੀ ਵੱਲੋਂ ਲਾ ਕੇ ਵਕੀਲਾਂ ਦੀ ਫੌਜ ਲਾ ਕੇ ਗਏ, ਤੇ ਆਮ ਆਦਮੀ ਪਾਰਟੀ ਨੂੰ ਸੰਯੁਕਤ ਸਮਾਜ ਮੋਰਚਾ ਤੋਂ ਕੀ ਤਕਲੀਫ ਹੈ?
ਦੇਖੋ, ਬਿਲਕੁਲ ਮੈਨੂੰ ਵੀ ਜਦੋਂ ਇਹ ਚੀਜ਼ ਪਤਾ ਚੱਲੀ ਨਾ ਕਿ ਪਾਰਟੀ ਰਜਿਸਟਰ ਨਹੀਂ ਹੋ ਪਾ ਰਹੀ ਗੀ, ਪਾਰਟੀ ਨੂੰ ਸਿੰਬਲ ਨਹੀਂ ਮਿਲ ਪਾ ਰਿਹਾ, ਜਦੋਂ ਇਹ ਸਾਰੀ ਚੀਜ਼ ਨੂੰ ਸਟੱਡੀ ਕੀਤਾ ਤਾਂ ਪਤਾ ਲੱਗਿਆ ਕਿ ਕਿਤੇ ਨਾ ਕਿਤੇ ਇਹਦੇ ਪਿੱਛੇ ਆਮ ਆਦਮੀ ਪਾਰਟੀ ਦਾ ਹੱਥ ਸੀਗਾ। ਉਹਨਾਂ ਨੇ ਇਸ ਚੀਜ਼ ਨੂੰ ਲੇਟ ਕਰਵਾਉਣ ਦੀ ਕੋਸ਼ਿਸ਼ ਕੀਤੀ। ਗੱਲਾਂ ਤਾਂ ਕਰਦੇ ਨੇ ਲੋਕਤੰਤਰ ਦੇ ਨਾਮ ਦੀਆਂ। ਅੱਜ ਇੱਥੇ ਜੇਕਰ ਅਸੀਂ ਲੋਕਤੰਤਰਿਕ ਦੇਸ਼ ਦੇ ਵਿੱਚ ਰਹਿ ਰਹੇ ਹਾਂ ਨਾ, ਤਾਂ ਸਭ ਨੂੰ ਇਲੈਕਸ਼ਨ ਲੜਨ ਦਾ ਹੱਕ ਹੈ। ਫਿਰ ਕਿਉਂ ਇਸ ਚੀਜ਼ ਤੋਂ ਡਰ ਰਹੇ ਸੀ? It means ਉਹਨਾਂ ਨੂੰ ਡਰ ਹੈ ਕਿ ਪੰਜਾਬ ਦੇ ਕਿਸਾਨ ਸਾਡੇ ਖਿਲਾਫ ਭੁਗਤਣਗੇ। ਉਹ ਪੰਜਾਬ ਦੇ ਮਜ਼ਦੂਰਾਂ ਤੋਂ ਡਰਦੇ ਨੇ, ਪੰਜਾਬ ਦੇ ਵਪਾਰੀਆਂ ਤੋਂ ਡਰਦੇ ਨੇ। ਹਾਂ, ਡਰਨਾ ਜਾਇਜ਼ ਹੈ, ਕਿਉਂਕਿ ਉਹਨਾਂ ਨੇ ਕਿਤੇ ਵੀ ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਕੀਤੀ। ਜਦੋਂ ਸਾਡੇ ਤੇ ਤਿੰਨ ਕਾਲੇ ਖੇਤੀ ਕਾਨੂੰਨ ਥੋਪੇ ਗਏ ਸੀ, ਪੂਰਾ ਪੰਜਾਬ ਵਿਰੋਧ ਕਰ ਰਿਹਾ ਸੀ, ਇਹਨਾਂ ਨੇ ਦਿੱਲੀ ਦੇ ਵਿੱਚ ਉਹ ਲਾਗੂ ਕਰਤੇ ਸੀਗੇ।
ਬਿਲਕੁਲ ਪਾਸ ਕੀਤੇ, ਬਿੱਲ ਪਾਸ,
ਬਿਲਕੁਲ, ਉਹਨਾਂ ਨੇ ਉੱਥੇ ਉਹ ਪਾਸ ਕੀਤੇ ਨੇ, ਲਾਗੂ ਕੀਤੇ ਨੇ। ਤਾਂ ਜਦੋਂ ਅਸੀਂ ਵਿਰੋਧ ਪ੍ਰਦਰਸ਼ਨ ਲੈ ਕੇ ਗਏ ਹਾਂ ਤਾਂ ਜਾ ਕੇ ਇਹਨਾਂ ਨੂੰ ਰੱਦ ਕਰਨੇ ਪਏ, ਜਦੋਂ ਪੰਜਾਬ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋਇਆ। ਐਂਡ ਤੁਸੀਂ ਦੇਖੋ, ਪਾਰਟੀ ਦੇ ਕਿਸੇ ਵੀ ਲੀਡਰ ਨੇ ਉਸ ਚੀਜ਼ ਨੂੰ ਲੈ ਕੇ ਓਪਨ ਸਟੇਟਮੈਂਟ ਨਹੀਂ ਦਿੱਤੀ ਗਈ। ਮਤਲਬ ਇਹ ਤਾਂ ਜਿੱਥੇ ਵੀ ਕਿਤੇ ਪੰਜਾਬ ਦੇ ਹੱਕਾਂ ਦੇ ਖਿਲਾਫ ਗੱਲ ਹੁੰਦੀ ਹੈ, ਉਸ ਚੀਜ਼ ਦਾ ਸਮਰਥਨ ਕਰਦੇ ਆ। ਸਾਡੇ ਪਾਣੀਆਂ ਦੇ ਮੁੱਦੇ ਦੀ ਤੁਸੀਂ ਗੱਲ ਕਰ ਲਓ, ਪੰਜਾਬ ਦੇ ਵਿੱਚ ਤਾਂ ਕਹਿੰਦੇ ਨੇ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਆ। ਹਰਿਆਣੇ ਦੇ ਵਿੱਚ ਜਾ ਕੇ ਕੀ ਸਟੇਟਮੈਂਟ ਦਿੰਦੇ ਨੇ ਕਿ ਅਸੀਂ ਹਰਿਆਣੇ ਨੂੰ ਦੇਵਾਂਗੇ।
ਸਭ ਦਾ ਹੱਕ ਹੈ।
ਦਿੱਲੀ ਦੇ ਵਿੱਚ ਜਾ ਕੇ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਪਾਣੀ ਨੂੰ ਦਿੱਲੀ ਤੱਕ ਲੈ ਕੇ ਆਵਾਂਗੇ। ਮਤਲਬ ਇਹ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ। ਅੱਜ ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ਾਂ ਸਮਝਣੀਆਂ ਪੈਣਗੀਆਂ ਕਿ ਇਹ ਲੋਕ ਸਾਡੇ ਵਜੂਦ ਨੂੰ, ਸਾਡੀ ਹੋਂਦ ਨੂੰ ਖਤਮ ਕਰਨ ਤੇ ਚੱਲੇ ਹੋਏ ਆ, ਸਾਡੀ ਮਾਂ ਬੋਲੀ ਨੂੰ ਖਤਮ ਕਰਨ ਤੇ ਲੱਗੇ ਹੋਏ ਆ। ਸਾਨੂੰ ਇਹ ਚੀਜ਼ਾਂ ਸਮਝਣੀਆਂ ਪੈਣਗੀਆਂ। ਅੱਜ ਜੇ ਸਾਡੇ ਕਿਸਾਨਾਂ ਦੀ, ਸਾਡੇ ਮਜ਼ਦੂਰਾਂ ਦੀ, ਸਾਡੇ ਵਪਾਰੀਆਂ ਦੀ ਪਾਰਟੀ ਖੜੀ ਹੋਈ ਤਾਂ ਇਹਨਾਂ ਨੂੰ ਕੀ ਦਿੱਕਤ ਆ ਉਸ ਚੀਜ਼ ਤੋਂ? ਸਾਡੇ ਖੁਦ ਦੇ ਲੋਕਾਂ ਨੇ ਆਮ ਇਹ ਕਹਿੰਦੇ ਨਾ ਅਸੀਂ ਆਮ ਆਦਮੀ ਪਾਰਟੀ ਹਾਂ, ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ ਦੀ ਪਾਰਟੀ ਹਾਂ, ਤਾਂ ਉਹ ਵੀ ਤਾਂ ਇੱਕ ਆਮ ਕਿਸਾਨਾਂ ਵੱਲੋਂ, ਆਮ ਮਜ਼ਦੂਰਾਂ ਦੇ ਵੱਲੋਂ ਬਣਾਈ ਹੋਈ ਪਾਰਟੀ ਸੀ। ਸਗੋਂ ਜੇਕਰ ਰਾਜੇਵਾਲ ਸਾਹਿਬ ਜੀ ਕਹਿ ਰਹੇ ਸੀ ਕਿ ਆਪਾਂ ਇਕੱਠੇ ਹੋ ਕੇ ਚੱਲਣਾ ਹੈਗਾ, ਤਾਂ ਫਿਰ ਇਕੱਠੇ ਹੋ ਕੇ ਚੱਲਦੇ ਨਾ, ਜਦ ਕਿ ਨਹੀਂ। ਇਹਨਾਂ ਨੇ ਪਹਿਲਾਂ ਤਾਂ ਚਲਾਕੀ ਦੇ ਨਾਲ ਰਾਜੇਵਾਲ ਸਾਹਿਬ ਨੂੰ ਡਿਲੇ ਕਰਵਾਈ ਗਏ ਇਹ ਕਿੰਨਾ ਟਾਈਮ ਕਿ ਆਪਾਂ ਅਲਾਈਅੰਸ ਕਰਦੇ ਹਾਂ, ਖੁਦ ਟਿਕਟਾਂ ਅਨਾਉਂਸ ਕਰੀ ਗਏ। ਇਹਨਾਂ ਨੇ ਇਸ ਚੀਜ਼ ਨੂੰ ਲੈ ਕੇ ਬਹੁਤ ਮਤਲਬ ਇੱਕ ਮੈਂ ਕਹਿੰਦਾ ਕਿ ਗੇਮ ਖੇਡਣ ਦੀ ਕੋਸ਼ਿਸ਼ ਕੀਤੀ ਪੰਜਾਬ ਦੇ ਲੋਕਾਂ ਨਾਲ। ਪਰ ਅੱਜ ਜੇਕਰ ਪਾਰਟੀ ਨੇ ਆਪਦੇ ਨੁਮਾਇੰਦੇ ਦਿੱਤੇ ਆ ਤਾਂ ਕਿਤੇ ਨਾ ਕਿਤੇ ਇਹਨਾਂ ਨੂੰ ਇਸ ਚੀਜ਼ ਦਾ ਡਰ ਹੈਗਾ ਕਿ ਸ਼ਾਇਦ ਰਾਜੇਵਾਲ ਸਾਹਿਬ ਦੀ ਪਾਰਟੀ ਸਾਡਾ ਨੁਕਸਾਨ ਕਰੇਗੀ। ਤਾਂ ਕਰਕੇ ਪਾਰਟੀ ਦੇ ਜੋ ਸਾਡੀ ਪਾਰਟੀ ਹੈ ਸੰਯੁਕਤ ਸਮਾਜ ਮੋਰਚਾ, ਸਾਰੇ ਪੰਜਾਬ ਦੇ ਲੋਕਾਂ ਦੀ, ਉਹਦੇ ਖਿਲਾਫ ਇਹ ਭੁਗਤ ਰਹੇ ਨੇ ਹਰ ਪੱਖ ਤੋਂ।
ਇੱਕ ਹੋਰ ਗੱਲ ਕਈ ਵਾਰੀ ਦਿਮਾਗ 'ਚ ਆਉਂਦੀ ਹੈ, ਆਮ ਲੋਕ ਵੀ ਪੁੱਛਦੇ ਆ ਵੀ ਦਿੱਲੀ 'ਚ ਅਜਿਹਾ ਕੀ ਜਾਦੂ ਹੁੰਦਾ ਕਿ 4 ਕੁ ਮਹੀਨਿਆਂ 'ਚ ਲੋਕਾਂ ਦਾ ਮਾਈਂਡ ਚੇਂਜ ਹੋ ਜਾਂਦਾ ਹੈ? 7 ਦੇ 7 ਐਮਪੀ ਬੀਜੇਪੀ ਦੇ ਜਿੱਤ ਜਾਂਦੇ ਨੇ, 4 ਕੁ ਮਹੀਨਿਆਂ ਬਾਅਦ ਸਾਰੇ ਐਮਐਲਏ ਆਪ ਦੇ ਜਿੱਤ ਜਾਂਦੇ ਨੇ। ਹੰਸਰਾਜ ਹੰਸ ਵੀ 5,25,000 ਵੋਟਾਂ ਨਾਲ ਜਿੱਤ ਜਾਂਦਾ, ਜਿਹੜਾ ਕਦੇ ਕੋਈ ਇਲੈਕਸ਼ਨ ਨਹੀਂ ਜਿੱਤ ਪਾਇਆ ਸੀ। ਕੀ ਤੁਹਾਨੂੰ ਲੱਗਦਾ ਕਿ ਬੀਜੇਪੀ ਔਰ ਆਪ ਦੇ ਵਿਚਾਲੇ ਕੋਈ ਗੇਮ ਹੈ ਜਾਂ ਸੰਧੀ ਹੈ?
ਦੇਖੋ, ਇਹ ਚੀਜ਼ ਤੇ ਬਿਲਕੁਲ ਜੱਗ ਜ਼ਾਹਰ ਹੋ ਚੁੱਕੀ ਹੈ ਕਿ ਆਮ ਆਦਮੀ ਪਾਰਟੀ ਬੀਜੇਪੀ ਦੀ ਹੀ ਬੀ ਟੀਮ ਹੈਗੀ ਆ। ਉਹਨਾਂ ਦੇ ਕਹੇ ਅਨੁਸਾਰ, ਉਹਨਾਂ ਦੀ ਆਈਡੀਓਲੋਜੀ ਤੇ ਉਹਨਾਂ ਦੀ ਪਾਲਿਸੀ ਤੇ ਕੰਮ ਕਰ ਰਹੀ ਹੈਗੀ ਹੈ ਤੇ ਪੰਜਾਬ ਦੇ ਲੋਕ ਇਸ ਚੀਜ਼ ਨੂੰ ਬਖੂਬੀ ਸਮਝ ਚੁੱਕੇ ਨੇ, ਕਿਉਂਕਿ ਕਿਤੇ ਨਾ ਕਿਤੇ ਇਹ ਦੋਨੋਂ ਪਾਰਟੀਆਂ ਪੰਜਾਬ ਦੇ ਆਪੋਜ਼ਿਟ ਕੰਮ ਕਰ ਰਹੀਆਂ ਨੇ। ਇਹਦੀ ਸਭ ਤੋਂ ਵੱਡੀ ਐਗਜ਼ਾਮਪਲ ਹੈਗੀ ਇੱਕ ਤਾਂ ਸਾਡੇ ਖੇਤੀ ਕਾਨੂੰਨ, ਜਿੱਥੇ ਪੂਰਾ ਪੰਜਾਬ ਬੀਜੇਪੀ ਦੇ ਖਿਲਾਫ ਸੀ, ਇਹਨਾਂ ਨੇ ਹਮਾਇਤ ਕੀਤੀ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਧਾਰਾ 370 ਦੀ, ਜਦੋਂ ਕਸ਼ਮੀਰ ਦੇ ਵਿੱਚ ਧਾਰਾ 370 ਟੁੱਟਦੀ ਹੈ ਤਾਂ ਪੂਰੇ ਦੇਸ਼ ਦੇ ਲੋਕਾਂ ਦੇ ਵਿੱਚ ਰੋਸ ਸੀਗਾ, ਸ਼ਾਹੀਨ ਬਾਗ ਤੇ ਧਰਨਾ ਲੱਗਦਾ ਹੈਗਾ ਐਂਡ ਇਹਨਾਂ ਨੇ ਉਸ ਚੀਜ਼ ਦਾ ਸਮਰਥਨ ਕੀਤਾ ਜਾ ਕੇ ਉਹਨਾਂ ਨੂੰ, ਨਰਿੰਦਰ ਮੋਦੀ ਨੂੰ ਕੰਗ੍ਰੈਚੁਲੇਟ ਕਰਦੇ ਨੇ 370 ਧਾਰਾ ਤੋੜਨ ਦੇ ਲਈ। ਉਸ ਤੋਂ ਇਲਾਵਾ ਆਪਾਂ ਦੇਖੀਆਂ ਨੇ ਸੋਸ਼ਲ ਮੀਡੀਆ ਤੇ ਕਿੰਨੀਆਂ ਇਸ ਤਰ੍ਹਾਂ ਅਰਵਿੰਦ kejriwal ਜੀ ਦੀਆਂ ਕਲਿੱਪ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਉਹ ਖੁਦ ਇਹ ਚੀਜ਼ ਮੰਨ ਰਹੇ ਨੇ ਕਿ ਅਸੀਂ ਕਿਤੇ ਨਾ ਕਿਤੇ ਹਾਂ ਬੀਜੇਪੀ ਤੋਂ ਹੀ ਬਿਲੋਂਗ ਕਰਦੇ ਹਾਂ। ਸੋ ਲੋਕ ਇਹ ਚੀਜ਼ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਚੁੱਕੇ ਨੇ।
ਯਾਨੀ ਲੋਕ ਚੰਗੀ ਤਰ੍ਹਾਂ ਸਮਝ ਚੁੱਕੇ ਨੇ।
ਜੀ।
ਹੁਣ ਚਲੋ ਆਪ ਪਾਰਟੀ ਤਾਂ ਇੱਕ ਹੁਣ ਲੋਕਾਂ ਨੂੰ ਉਹਨਾਂ ਬਾਰੇ ਕਾਫੀ ਚੀਜ਼ਾਂ ਪਤਾ ਲੱਗ ਗਈਆਂ, ਹੁਣ ਉਹ ਦੂਜੀਆਂ ਰਵਾਇਤੀ ਪਾਰਟੀਆਂ ਵਾਂਗ ਇੱਕ ਰਵਾਇਤੀ ਪਾਰਟੀ ਬਣ ਗਏ ਨੇ। ਜਿਸ ਤਰ੍ਹਾਂ ਉਹਨਾਂ ਨੇ ਗਲਤੀਆਂ 2017 ਚ ਕੀਤੀਆਂ, ਬਾਹਰੋਂ ਕੈਂਡੀਡੇਟ ਲਿਆ ਕੇ ਦਿੱਤੇ, ਤੇ ਉਸੇ ਤਰ੍ਹਾਂ ਕੈਂਡੀਡੇਟ ਹੁਣ ਆਏ ਨੇ, ਤੇ ਫਰਕ ਕੀ ਪਿਆ?
ਜੀ।
ਕੁਝ ਵੀ ਨਹੀਂ।
ਦੇਖੋ, ਬਿਲਕੁਲ ਜਦੋਂ 2017 ਦੇ ਵਿੱਚ ਪਾਰਟੀ ਆਈ ਸੀ ਤਾਂ ਕਹਿੰਦੀ ਸੀ ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਟਿਕਟਾਂ ਦੇਵਾਂਗੇ। ਅਸੀਂ ਜੋ ਰਵਾਇਤੀ ਪਾਰਟੀਆਂ ਦੇ ਆਗੂ ਨੇ, ਜੀ ਬਿਲਕੁਲ, ਜੋ ਰਵਾਇਤੀ ਪਾਰਟੀਆਂ ਦੇ ਆਗੂ ਨੇ, ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਲੁੱਟਿਆ, ਸਾਡੇ ਪੰਜਾਬ ਨੂੰ ਕੁੱਟਿਆ ਸੀ, ਉਹਨਾਂ ਤੋਂ ਮੁਕਤ ਕਰਵਾਉਣਾ ਹੈਗਾ।
ਜੀਤ ਪੈਂਚਰਾਂ ਵਾਲਾ
ਉਸ ਵਕਤ ਜੇ ਉਹ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਸੀ, ਉਹ ਜਿੱਤੇ ਵੀ ਸੀ। ਪਰ ਇਸ ਵਾਰ ਕੀ ਹੋਇਆ? ਅੱਜ ਮੈਂ ਨਹੀਂ ਕਹਿੰਦੀ ਗੀ, ਆਮ ਆਦਮੀ ਪਾਰਟੀ ਦੇ ਖੁਦ ਵਰਕਰ ਕਹਿ ਰਹੇ ਨੇ, ਜਿਨ੍ਹਾਂ ਨੇ ਦਰੀਆਂ ਝਾੜੀਆਂ, ਜਿਨ੍ਹਾਂ ਨੇ ਕੰਮ ਕੀਤਾ, ਕਿ ਸਾਡੀ ਪਾਰਟੀ ਨੇ ਟਿਕਟਾਂ ਵੇਚੀਆਂ ਨੇ। ਖੁਦ ਲਗਭਗ 45 ਕੁ ਕੈਂਡੀਡੇਟਾਂ ਦੀ ਜਿਹੜੀ ਸੂਚੀ ਆ ਉਹ ਵਾਇਰਲ ਹੋਈ ਆ, I think ਪਤਾ ਨਹੀਂ 45 ਹੈ, ਪਤਾ ਨਹੀਂ 62 ਹੈ, ਮੇਰੇ ਯਾਦ ਨਹੀਂ ਜੀ।
ਹੈਗੀ, ਕਾਫੀ ਲੰਬੀ ਲੰਮੀ ਲਿਸਟ ਹੈ।
ਉਹ ਪਾਰਟੀ ਦੇ ਲੋਕਾਂ ਨੇ ਹੀ ਕੀਤੀ ਹੈ ਕਿ ਇਹ ਲੋਕ ਸਾਡੇ ਤੇ ਲਿਆ ਕੇ ਥੋਪੇ ਗਏ ਆ, ਜਿਨ੍ਹਾਂ ਨੂੰ ਪਾਰਟੀ ਦੀ ABCD ਨਹੀਂ ਪਤਾ, ਜਿਨ੍ਹਾਂ ਨੂੰ ਇਹ ਨਹੀਂ ਪਤਾ ਪਾਰਟੀ ਦੀ ਫਾਰਮੇਸ਼ਨ ਕਦੋਂ ਹੋਈ, ਪਾਰਟੀ ਦੇ ਫਾਊਂਡਰ ਮੈਂਬਰ ਕੀ ਨੇ, ਪਾਰਟੀ ਦੇ ਆਈਡੀਓਲੋਜੀ ਕੀ ਸੀਗੀ, ਪਰ ਫਿਰ ਵੀ ਲਿਆ ਕੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ। ਇੱਥੇ ਆਮ ਲੋਕਾਂ ਦੀ ਗੱਲਬਾਤ ਕਿੱਥੇ ਰਹਿ ਗਈ ਹੈ? ਇਹ ਕਹਿੰਦੇ ਨੇ ਅਸੀਂ ਉਹਨਾਂ ਰਵਾਇਤੀ ਪਾਰਟੀਆਂ ਤੋਂ ਪੰਜਾਬ ਦਾ ਖਹਿੜਾ ਛੁਡਾਉਣਾ ਸੀ, ਫਿਰ ਉਹਨਾਂ ਰਵਾਇਤੀ ਪਾਰਟੀਆਂ ਦੇ ਵਿੱਚੋਂ ਲਿਆ ਕੇ ਲੋਕ ਹੀ ਰੱਖਦੇ ਆ। ਸੋ ਪਾਰਟੀ ਕੋਈ ਆਪਾਂ ਕਹਿ ਦਈਏ ਬਦਲਾਅ ਵਾਲੀ ਨਹੀਂ ਰਹੀ, ਕੋਈ ਇਨਕਲਾਬ ਵਾਲੀ ਪਾਰਟੀ ਨਹੀਂ ਰਹੀ, ਰਾਜਨੀਤਿਕ ਹੋ ਕੇ ਦੂਜੀਆਂ ਪਾਰਟੀਆਂ ਦੇ ਵਾਂਗ ਇਲੈਕਸ਼ਨ ਲੜ ਰਹੀ ਹੈ ਇਸ ਵਾਰ। ਸੋ ਲੋਕ, ਮੈਂ ਤਾਂ ਇਹੀ ਕਹਾਂਗੀ, ਪੰਜਾਬ ਦੇ ਲੋਕ ਪੂਰੇ ਭਾਰਤ ਦੇ ਵਿੱਚ ਸਭ ਤੋਂ ਵੱਧ ਜਾਗਰੂਕ ਨੇ ਤੇ ਲੋਕ ਇਸ ਪਾਰਟੀ ਦੀ ਕੀ ਮਨਸ਼ਾ ਹੈਗੀ, ਕਿਸ ਤਰ੍ਹਾਂ ਸਾਡੀ ਕੌਮ ਨੂੰ, ਸਾਡੇ ਵਜੂਦ ਨੂੰ, ਸਾਡੇ ਪੰਜਾਬ ਦੀ ਹੋਂਦ ਨੂੰ, ਮਾਂ ਬੋਲੀ ਨੂੰ ਖਤਮ ਕਰਨ ਤੇ ਲੱਗੇ ਹੋਏ ਨੇ, ਲੋਕ ਇਸ ਚੀਜ਼ ਨੂੰ ਅੱਜ ਸਮਝ ਚੁੱਕੇ ਨੇ। ਲੋਕ ਆਪਦੇ ਹੱਕਾਂ ਦੇ ਲਈ ਆਵਾਜ਼ ਉਠਾਉਣਾ ਸ਼ੁਰੂ ਕਰ ਚੁੱਕੇ ਨੇ। ਜੇਕਰ ਅੱਜ ਲੋਕ ਅਕਾਲੀਆਂ ਤੇ ਕਾਂਗਰਸੀਆਂ ਨੂੰ ਸਵਾਲ ਕਰਦੇ ਆ ਤਾਂ ਨਾ ਇਹਨਾਂ ਦੇ ਵੀ ਜੋ ਨੁਮਾਇੰਦੇ ਨੇ ਪਿੰਡਾਂ ਦੇ ਵਿੱਚ ਜਦੋਂ ਵੋਟ ਮੰਗਣ ਜਾਂਦੇ ਤਾਂ ਲੋਕ ਇਹਨਾਂ ਨੂੰ ਵੀ ਸਵਾਲ ਕਰ ਰਹੇ ਨੇ।
ਪਿਛਲੀ ਵਾਰੀ ਦੇਖਿਆ ਖਾਸ ਕਰ Lambi 'ਚ, ਪਟਿਆਲੇ 'ਚ ਇੱਕ ਸੰਧੀ ਅਨਰਿਟਨ ਜਿਹੀ ਹੋ ਗਈ ਸੀ ਕਾਂਗਰਸ ਔਰ ਅਕਾਲੀਆਂ ਦੇ ਵਿਚਾਲੇ, ਇੱਕ ਦੂਜੇ ਦੇ ਖਿਲਾਫ ਕਮਜ਼ੋਰ ਕੈਂਡੀਡੇਟ ਦੇਣੇ, ਪਟਿਆਲੇ ਵੀ ਦਿੱਤਾ ਤੇ Lambi ਵੀ ਦਿੱਤਾ, ਯਾਨੀ ਮੇਨ ਮੇਨ ਕੈਂਡੀਡੇਟ। ਇਸ ਵਾਰੀ ਤੁਹਾਨੂੰ ਲੱਗਦਾ ਵੀ ਅਕਾਲੀ ਕਾਂਗਰਸ ਦੇ ਵਿਚਾਲੇ ਕੋਈ ਸੰਧੀ ਹੈ? ਕਿਉਂਕਿ ਕੈਪਟਨ ਅਮਰਿੰਦਰ ਸਿੰਘ ਤਾਂ ਛੱਡ ਗਏ ਨੇ, ਕੋਈ ਸੰਧੀ ਗਰਾਊਂਡ ਲੈਵਲ ਤੇ ਲੱਗਦੀ ਤੁਹਾਨੂੰ?
ਦੇਖੋ, ਕੁਛ ਕੁ ਗੱਲਾਂ ਅਜਿਹੀਆਂ ਹੁੰਦੀਆਂ ਨੇ ਜਿੱਥੇ ਜਾ ਕੇ ਲੱਗਦਾ ਵੀ ਹੈ ਕਿ ਹਾਂ, ਫਰੈਂਡਲੀ ਮੈਚ ਖੇਡਿਆ ਜਾ ਸਕਦਾ ਹੈ। ਕੁਛ ਕੁ ਗੱਲਾਂ ਅਜਿਹੀਆਂ ਹੁੰਦੀਆਂ ਨੇ ਜਿੱਥੇ ਲੱਗਦਾ ਕਿ ਨਹੀਂ, ਦੋਨੋਂ ਆਪਦਾ ਆਪਦਾ ਮੈਚ ਖੇਡ ਰਹੇ ਨੇ। ਬਾਕੀ ਇਸ ਚੀਜ਼ ਦਾ ਫੈਸਲਾ ਤਾਂ ਲੋਕ ਹੀ ਕਰਨਗੇ, ਕਿਉਂਕਿ ਅੱਜ ਮੈਂ ਕਿਹਾ ਨਾ, ਸਾਰੀਆਂ ਪਾਰਟੀਆਂ ਹੀ ਇੱਥੇ ਪੋਲੀਟੀਕਲ ਹੋ ਕੇ, ਰਾਜਨੀਤਿਕ ਹੋ ਕੇ ਇਲੈਕਸ਼ਨ ਲੜ ਰਹੀਆਂ ਨੇ। ਕੋਈ ਪਾਰਟੀ ਇਨਕਲਾਬ ਦੀ ਗੱਲ ਕਰਕੇ ਜਾਂ ਪੰਜਾਬ ਦੇ ਹੱਕਾਂ ਦੀ ਗੱਲ ਕਰਕੇ ਤਾਂ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਪਾਰਟੀ ਲੜ ਹੀ ਨਹੀਂ ਰਹੀ ਹੈਗੀ। ਐਂਡ ਫੈਸਲਾ ਲੋਕ ਕਰਨਗੇ ਪੰਜਾਬ ਦੇ ਕਿ ਕਿਹੜੇ ਨੁਮਾਇੰਦੇ ਉਹਨਾਂ ਨੂੰ ਚੰਗੇ ਲੱਗਦੇ ਨੇ। ਮੈਂ ਤਾਂ ਸਿਰਫ ਅਕਸਰ ਅਪੀਲ ਕਰਦੀ ਹੁੰਦੀ ਹਾਂ ਕਿ ਇਸ ਵਾਰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜੋ ਆਗੂ ਤੁਹਾਡੇ ਹਲਕੇ ਦੀ ਕਮਾਨ ਨੂੰ ਸਾਂਭ ਸਕਦੇ ਨੇ, ਜੋ ਤੁਹਾਨੂੰ ਲੱਗਦਾ ਤੁਹਾਡੇ ਹਲਕੇ ਦੇ ਹੱਕ ਦੀ ਗੱਲ ਕਰਨਗੇ, ਤੁਹਾਡੇ ਹਲਕੇ 'ਚ ਵਿਕਾਸ ਕਰਨਗੇ, ਤੁਹਾਡੇ ਹਲਕੇ ਦੇ ਜੋ ਮੁੱਦੇ ਨੇ ਉਹਨਾਂ ਦਾ ਹੱਲ ਕਰਨਗੇ, ਜ਼ਰੂਰ ਇਸ ਵਾਰ ਉਹਨਾਂ ਨੂੰ ਜਿਤਾਈਏ ਆਪਾਂ ਤੇ ਉਹਨਾਂ ਦੇ ਨਾਲ ਖੜੀਏ।
ਨਵਜੋਤ, ਤੁਸੀਂ ਇੱਕ ਯੂਥ ਦੇ ਆਈਕਨ ਹੋ, ਖਾਸ ਕਰ ਯੰਗ ਗਰਲਸ ਦੇ। ਤੁਹਾਨੂੰ ਬਹੁਤ ਸਾਰੇ ਕੁੜੀਆਂ ਆਪਦਾ ਆਈਡੀਅਲ ਮੰਨਦੀਆਂ ਨੇ, ਪਰ ਪੋਲਿਟਿਕਸ 'ਚ ਕੁੜੀਆਂ ਨੂੰ ਉਨੀ ਰਿਪਰੈਜ਼ੈਂਟੇਸ਼ਨ ਨਹੀਂ ਦਿੱਤੀ ਜਾਂਦੀ ਪਾਰਟੀਆਂ ਵੱਲੋਂ। ਕਈ ਵਾਰੀ ਇੱਕ ਰਿਜ਼ਰਵੇਸ਼ਨ ਦਾ ਬਿੱਲ ਵੀ ਆਇਆ ਹੈ ਤੇ ਹੁਣ ਵੀ ਜੋ ਕਾਉਂਸਲਰਾਂ ਵਗੈਰਾ 'ਚ ਰਿਜ਼ਰਵੇਸ਼ਨ ਹੁੰਦੀ ਹੈ, ਉੱਥੇ ਲੇਡੀਜ਼ ਦੇ ਨਾਂ ਤੇ ਜਾਂ ਪਿੰਡਾਂ 'ਚ ਸਰਪੰਚੀ ਹੈ, ਲੇਡੀਜ਼ ਦੇ ਨਾਂ ਤੇ ਲੜੀ ਤੇ ਜਾਂਦੀ ਹੈ, ਪਰ ਜੋ ਸਰਪੰਚੀ ਜਾਂ ਕਾਉਂਸਲਰ ਹੈ ਉਹਨਾਂ ਦੇ ਘਰ ਵਾਲੇ ਹੀ ਕਰਦੇ ਨੇ।
ਜੀ। ਜੀ।
ਕੀ ਕਹਿਣਾ ਚਾਹੋਗੇ, ਕਿਵੇਂ ਇਹ ਸੋਚ ਨੂੰ ਆਪਾਂ ਚੇਂਜ ਕਰੀਏ?
ਦੇਖੋ, ਅੱਜ ਦੀ ਜੋ ਸੱਚਾਈ ਹੈ ਉਹ ਹਲੇ ਵੀ ਇਹ ਹੈ ਕਿ ਅਸੀਂ ਇੱਕ ਮੇਲ ਡੋਮੀਨੈਂਟ ਸੁਸਾਇਟੀ ਦੇ ਵਿੱਚ ਰਹਿ ਰਹੇ ਹਾਂ। ਬੇਸ਼ੱਕ ਕਾਗਜ਼ਾਂ ਦੇ ਵਿੱਚ ਇਹ ਕਿਹਾ ਜਾਂਦਾ ਕਿ ਕੁੜੀਆਂ ਨੂੰ ਅਸੀਂ ਇਕੁਅਲ ਰਾਈਟਸ ਦੇ ਰਹੇ ਹਾਂ। ਜਦੋਂ ਵੀ ਕਿਸੇ ਵੀ ਟਾਈਪ ਦੇ ਇਲੈਕਸ਼ਨ ਨੇ, ਚਾਹੇ ਲੋਕਲ ਬਾਡੀ ਇਲੈਕਸ਼ਨ ਨੇ ਜਾਂ ਪੰਜਾਬ ਸਟੇਟ ਬਾਡੀ ਇਲੈਕਸ਼ਨਸ ਨੇ, ਤਾਂ ਇੱਕ ਰੈਜ਼ਰਵੇਸ਼ਨ ਦਾ ਡਾਕੂਮੈਂਟ ਆਉਂਦਾ ਕਿ ਅਸੀਂ 50% ਰੈਜ਼ਰਵੇਸ਼ਨ ਵਿਮਨ ਨੂੰ ਦੇਵਾਂਗੇ, 33% ਤੋਂ ਵਧਾ ਕੇ ਕੀਤੀ ਗਈ। ਬਟ ਅੱਜ ਐਕਚੁਅਲ ਦੇ ਵਿੱਚ ਕਿ ਪ੍ਰੈਕਟੀਕਲੀ ਆਪਾਂ ਦੇਖਦੇ ਹਾਂ ਕਿ ਉਹੀ ਹੈ, ਕਿਸੇ ਪਾਰਟੀ ਨੇ 8-9 ਫੀਮੇਲ ਨੂੰ ਟਿਕਟ ਦਿੱਤੀਆਂ ਨੇ, ਕਿਸੇ ਨੇ 3-4 ਨੂੰ ਦਿੱਤੀਆਂ ਨੇ। ਅੱਜ ਵੀ ਅਸੀਂ ਮੇਲ ਡੋਮੀਨੈਂਟ ਸੁਸਾਇਟੀ ਦੇ ਵਿੱਚ ਰਹਿ ਰਹੇ ਹਾਂ। ਹਰ ਇੱਕ ਫੀਲਡ ਦੇ ਵਿੱਚ ਔਰਤਾਂ ਨੂੰ ਪਿੱਛੇ ਰੱਖਿਆ ਜਾ ਰਿਹਾ। ਚਾਹੇ ਤੁਹਾਡੀ ਆਪਾਂ ਪੱਤਰਕਾਰਿਤਾ ਵਾਲੀ ਲਾਈਨ ਦੀ ਗੱਲ ਕਰੀਏ, ਬਹੁਤ ਘੱਟ ਲੇਡੀਜ਼ ਨੇ। ਪੋਲੀਟੀਕਲ ਫੀਲਡ ਦੀ ਗੱਲ ਕਰੀਏ, ਬਹੁਤ ਘੱਟ ਨੇ। ਐਕਟਿੰਗ ਦੀ, ਸਿੰਗਿੰਗ ਦੀ, ਕਿਸੇ ਵੀ ਫੀਲਡ ਦੀ ਗੱਲ ਕਰੀਏ। ਪਰ ਹਾਂ, ਇੰਨੀ ਗੱਲ ਜ਼ਰੂਰ ਹੈ ਮੈਂ ਕਹਾਂਗੀ ਕਿ ਫੀਮੇਲਸ ਦੇ ਵਿੱਚ ਜੋ ਮੇਲ ਮੈਂਬਰ ਹੁੰਦੇ ਨੇ ਉਹਨਾਂ ਦੇ ਨਾਲੋਂ ਜ਼ਿਆਦਾ ਕਪੈਸਿਟੀ, ਜ਼ਿਆਦਾ ਐਨਰਜੀ ਹੁੰਦੀ ਹੈ, ਜ਼ਿਆਦਾ ਕੈਲੀਬਰ ਹੁੰਦਾ, ਐਂਡ ਉਹ ਜੋ ਵੀ ਕੰਮ ਕਰਦੇ ਨੇ ਉਹ ਦ੍ਰਿੜਤਾ ਦੇ ਨਾਲ, ਇਮਾਨਦਾਰੀ ਨਾਲ ਤੇ ਪੱਕੇ ਇਰਾਦੇ ਦੇ ਨਾਲ ਕਰਦੀਆਂ ਨੇ। ਸੋ ਸਾਨੂੰ ਇਹ ਚੀਜ਼ਾਂ ਸਮਝਣੀਆਂ ਪੈਣਗੀਆਂ, ਸਾਨੂੰ equal opportunities actual life ਦੇ ਵਿੱਚ ਵੀ ਫੀਮੇਲਸ ਨੂੰ ਦੇਣੇ ਪੈਣਗੇ ਤਾਂ ਕਿ ਉਹ ਅੱਗੇ ਆਉਣ, ਆਪਦੇ ਹੱਕਾਂ ਦੀ ਗੱਲ ਕਰਨ, ਆਪਦੇ ਹੱਕਾਂ ਦੀ ਲੜਾਈ ਲੜਨਾ ਸ਼ੁਰੂ ਕਰਨ। ਕਿਉਂਕਿ ਜੇ ਇੱਕ ਕੁੜੀ ਅੱਗੇ ਫੀਲਡ ਦੇ ਵਿੱਚ ਆ ਕੇ ਲੜੇਗੀ ਨਾ, ਬੋਲੇਗੀ ਨਾ, ਤਾਂ ਉਹਨੂੰ ਦੇਖ ਕੇ 100 ਹੋਰ ਕੁੜੀਆਂ ਤਿਆਰ ਹੋਣਗੀਆਂ, ਜੋ ਕਿ ਅੱਜ ਦੀ ਸੁਸਾਇਟੀ ਦੇ ਵਿੱਚ ਸਾਨੂੰ ਚਾਹੀਦਾ।
ਇੱਕ ਨਵਜੋਤ, ਤੁਹਾਡੀ ਗੱਲ ਬਹੁਤ ਵਧੀਆ ਲੱਗੀ ਵੀ ਤੁਸੀਂ ਉਹਨਾਂ ਨੂੰ ਰਿਪਰੈਜ਼ੈਂਟ ਕਰਦੇ ਹੋ, ਪਰ ਸਾਡਾ ਜਿਹੜਾ ਸਮਾਜ ਹੈ, ਤੁਹਾਨੂੰ ਵੀ ਕਈ ਲੋਕ ਟੋਕਦੇ ਹੋਣੇ ਵੀ ਕਿਉਂ ਕੁੜੀ ਅੱਗੇ ਗਈ ਹੈ। ਇਹ ਚੀਜ਼ਾਂ ਤੋਂ ਆਪਣਾ ਸਮਾਜ ਤੋਂ ਕਿਵੇਂ ਫੇਸ ਕੀਤਾ ਜਾਵੇ, ਕਿਵੇਂ ਇਸ ਚੀਜ਼ ਤੋਂ ਸਾਡਾ ਯੂਥ ਜਾਂ ਬਾਹਰ ਨਿਕਲੇ ਵੀ ਜੋ ਕੁੜੀ ਆਪਦੀ ਕੈਪੇਬਿਲਿਟੀ ਤੇ ਕਰ ਰਹੀ ਹੈ? ਇੱਕ ਪਾਸੇ ਤੋਂ ਫਾਈਟਰ ਜਹਾਜ਼ ਚਲਾ ਰਹੀਆਂ ਨੇ, ਸਾਰੀ ਚੀਜ਼ ਤੇ ਕੈਪੇਬਲ ਨੇ, ਲੱਖਾਂ ਕਰੋੜਾਂ ਡਾਲਰ ਦੇ ਪੈਕੇਜ ਵੀ ਨੇ, ਜਿਵੇਂ ਇੰਦਰਾ ਲੂਈ ਸੀ, ਕੋਕਾ ਕੋਲਾ ਦੀ ਹੈੱਡ ਰਹੀ ਹੈ, ਬਹੁਤ ਉੱਚੇ ਉੱਚੇ ਪੋਜੀਸ਼ਨਾਂ ਤੇ।
ਜੀ।
ਦੂਜੇ ਪਾਸੇ ਅਸੀਂ ਸੋਚ ਜਿਹੜੀ ਹੈ ਸਾਡੇ ਸਮਾਜ ਦੀ ਕਿਉਂ ਛੋਟੀ ਹੈ?
ਦੇਖੋ, ਅੱਜ ਵੀ ਅਸੀਂ ਕਿਤੇ ਨਾ ਕਿਤੇ ਸਾਡੀ ਸੋਚ ਇੱਕ ਮੁੰਡੇ 'ਤੇ ਅਟਕੀ ਹੋਈ ਹੈ ਕਿ ਇੱਕ ਫੈਮਿਲੀ ਦੇ ਵਿੱਚ ਮੇਲ ਮੈਂਬਰ ਹੋਣਾ ਜ਼ਰੂਰੀ ਹੈ। ਬੇਸ਼ੱਕ ਹੌਲੀ ਹੌਲੀ ਇਹ ਧਾਰਨਾ ਚੇਂਜ ਹੋ ਰਹੀ ਹੈ, ਬਟ ਹਾਲੇ ਬਹੁਤ ਵੱਡੇ ਲੈਵਲ 'ਤੇ ਨਹੀਂ ਹੋਏਗੀ। ਇਸ ਚੀਜ਼ ਨੂੰ ਚੇਂਜ ਹੋਣ 'ਤੇ ਮੈਨੂੰ ਲੱਗਦਾ ਸਮਾਂ ਲੱਗੇਗਾ। ਜਿਵੇਂ ਜਿਵੇਂ ਕੁੜੀਆਂ ਅੱਗੇ ਆਉਣਗੀਆਂ, ਆਪਦਾ ਹੀ ਜੋ ਉਹਨਾਂ ਦਾ ਕੈਲੀਬਰ ਹੈ, ਜੋ ਉਹਨਾਂ ਦੀ ਕਪੈਸਿਟੀ ਹੈ, ਜੋ ਉਹਨਾਂ ਦਾ ਟੈਲੈਂਟ ਆ, ਉਹ ਸਾਹਮਣੇ ਰੱਖਣਗੀਆਂ, ਸਪੈਸ਼ਲੀ ਉਹਨਾਂ ਦੇ ਪੇਰੈਂਟਸ ਜਦੋਂ ਉਹਨਾਂ 'ਤੇ ਪ੍ਰਾਊਡ ਫੀਲ ਕਰਨਗੇ, ਤਾਂ ਜੋ ਆਸੇ ਪਾਸੇ ਦੀ ਸੁਸਾਇਟੀ ਹੈ ਨਾ, ਉਹ ਵੀ ਉਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਮੋਟੀਵੇਟ ਹੋਏਗੀ, ਐਨਕਰੇਜ ਹੋਏਗੀ, ਤਾਂ ਮੈਨੂੰ ਲੱਗਦਾ ਸਾਡੀ ਸੁਸਾਇਟੀ ਦੇ ਵਿੱਚ ਗਰਲਸ ਨੂੰ ਇੰਪੋਰਟੈਂਸ ਮਿਲਣੀ ਸਟਾਰਟ ਹੋਏਗੀ।
ਬਿਲਕੁਲ
ਹਾਂ, ਇਹ ਗੱਲ ਹੈ ਕਿ ਅੱਜ ਆਪਾਂ ਦੇਖਦੇ ਹਾਂ ਕੁੜੀਆਂ ਨੂੰ ਫੈਮਲੀਜ਼ ਦੇ ਵੱਲੋਂ, ਉਹਨਾਂ ਦੇ ਪੇਰੈਂਟਸ ਵੱਲੋਂ ਫੁੱਲ ਸਪੋਰਟ ਮਿਲ ਰਹੀ ਹੈ, ਬਟ ਕਿਤੇ ਨਾ ਕਿਤੇ ਸੁਸਾਇਟੀ ਉਸ ਚੀਜ਼ ਨੂੰ ਐਕਸੈਪਟ ਨਹੀਂ ਕਰ ਰਹੀ। ਇਸ ਚੀਜ਼ 'ਤੇ ਸਮਾਂ ਲੱਗੇਗਾ। ਕੁੜੀਆਂ ਨੂੰ ਮੈਂ ਕਹਾਂ ਤਾਂ ਆਪਦੀ ਲੜਾਈ ਜ਼ਰੂਰ ਲੜਨੀ ਪਏਗੀ ਆਪਦੇ ਹੱਕਾਂ ਦੇ ਲਈ।
ਲੜਨੀ ਚਾਹੀਦੀ। ਬਿਲਕੁਲ।
ਜੀ।
ਨਵਜੋਤ, ਇੱਕ ਲਾਸਟ ਕੁਐਸਚਨ ਪੁੱਛਾਂਗੇ ਤੁਸੀਂ, ਫਿਰ ਮੈਂ ਉਹੀ ਗੱਲ ਕਰ ਰਿਹਾ ਵੀ ਯੂਥ ਦੇ ਇੱਕ ਆਈਕਨ ਹੋ, ਬਹੁਤ ਸਾਰੇ ਲੋਕ ਤੁਹਾਨੂੰ ਦੇਖ ਕੇ, ਤੁਹਾਡੀ ਵੀਡੀਓ ਦੇਖ ਕੇ ਇਨਸਪਾਇਰ ਹੁੰਦੇ ਨੇ। ਯੂਥ ਨੂੰ ਅੱਜ, ਕਿਉਂਕਿ ਯੂਥ ਨੂੰ ਕੋਈ ਨਜ਼ਰ ਨਹੀਂ ਆ ਰਿਹਾ ਫਿਊਚਰ, ਕੀ ਤੁਸੀਂ ਯੂਥ ਨੂੰ ਮੈਸੇਜ ਦੇਣਾ ਚਾਹੋਗੇ?
ਬਿਲਕੁਲ, ਅੱਜ ਸਾਡੇ ਪੰਜਾਬ ਦੇ ਵਿੱਚ ਮੈਂ ਕਹਾਂ ਪੰਜਾਬ ਦਾ ਸਿਸਟਮ ਇੰਨਾ ਕੁ ਯੂਥ ਦੇ ਲਈ ਗੰਧਲਾ ਹੋ ਚੁੱਕਿਆ ਕਿ ਨੌਜਵਾਨ ਕੀ ਚਾਹੁੰਦੇ ਨੇ, ਮੈਂ ਪਲੱਸ 2 ਕੀਤੀ ਹੈ, ਮੈਂ ਆਪਦਾ ਇਸ ਤੋਂ ਬਾਅਦ ਵਿਦੇਸ਼ ਦੇ ਵਿੱਚ ਜਾਣਾ ਹੈਗਾ ਆਇਲਸ ਕਰਕੇ, ਇੱਧਰ ਮੈਂ ਨੌਕਰੀ ਨਹੀਂ ਕਰਨੀ, ਇੱਧਰ ਮੈਂ ਕੋਈ ਕੰਮ ਨਹੀਂ ਕਰਨਾ, ਮੈਨੂੰ ਚਾਹੇ ਕਿਸੇ ਅਦਰ ਕੰਟਰੀ ਦੇ ਵਿੱਚ ਜਾ ਕੇ ਦਿਹਾੜੀ ਕਰਨੀ ਪੈ ਜੇ, ਮੈਨੂੰ ਉਹ ਜਾ ਕੇ ਕਰਨਾ ਮਨਜ਼ੂਰ ਹੈ। ਤਾਂ ਮੈਂ ਨੌਜਵਾਨਾਂ ਨੂੰ ਇਹੀ ਕਹਾਂਗੀ ਕਿ ਦੇਖੋ, ਆਪਾਂ ਇਸ ਚੀਜ਼ ਨੂੰ ਬਿਲਕੁਲ ਮੰਨਦੇ ਹਾਂ ਕਿ ਇਹਨਾਂ ਰਾਜਨੀਤਿਕ ਲੀਡਰਾਂ ਦੇ ਹੱਥ ਦੇ ਵਿੱਚ ਅਸੀਂ ਪੰਜਾਬ ਦੀ ਸੱਤਾ ਦਿੱਤੀ, ਉਹਨਾਂ ਨੇ ਕਿਤੇ ਨਾ ਕਿਤੇ ਸਾਨੂੰ ਪੰਜਾਬ ਗੰਧਲਾ ਕਰਕੇ ਦਿੱਤਾ ਹੈਗਾ, ਪਰ ਇਸ ਚੀਜ਼ ਦੇ ਵਿੱਚੋਂ ਕੱਢਣਾ ਵੀ ਅਸੀਂ ਹੈ। ਅਸੀਂ ਇਸ ਵਾਰ ਜੇ ਵੋਟ ਪਾ ਰਹੇ ਹਾਂ ਨਾ, ਤਾਂ ਬਹੁਤ ਸੋਚ ਸਮਝ ਕੇ ਵੋਟ ਪਾਉਣੀ ਹੈਗੀ ਹੈ। ਵੈਸੇ ਮੇਰੇ ਜਿੰਨੇ ਵੀ ਭੈਣਾਂ ਤੇ ਭਰਾ ਮੈਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਸਭ ਮੈਨੂੰ ਪਤਾ ਮੇਰੇ ਤੋਂ ਬਹੁਤ ਜ਼ਿਆਦਾ ਸਮਝਦਾਰ ਨੇ, ਉਹਨਾਂ ਨੇ ਵੋਟ ਵੀ ਪਹਿਲਾਂ ਪਾਈ ਹੋਏਗੀ, ਪਰ ਇਸ ਵਾਰ ਅਸੀਂ ਵੋਟ ਸੋਚ ਸਮਝ ਕੇ ਪਾਈਏ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜੋ ਨੁਮਾਇੰਦੇ, ਜਿੱਦਾਂ ਮੈਂ ਪਹਿਲਾਂ ਵੀ ਕਿਹਾ ਨਾ ਕਿ ਸਾਨੂੰ ਲੱਗਦਾ ਸਾਡੇ ਹੱਕਾਂ ਦੀ ਗੱਲ ਕਰਨਗੇ, ਸਾਡੀ ਲੜਾਈ ਲੜਨਗੇ, ਸਾਡੇ ਨੌਜਵਾਨਾਂ ਦਾ ਜੋ ਸਭ ਤੋਂ ਵੱਡਾ ਮੁੱਦਾ ਹੈਗਾ ਰੁਜ਼ਗਾਰ, ਸਾਡੇ ਲਈ ਰੁਜ਼ਗਾਰ ਦੀ ਲੜਾਈ ਲੜਨਗੇ, ਸਾਨੂੰ ਇੱਥੇ ਵਧੀਆ ਓਪਰਚੁਨਿਟੀਜ਼ ਦੇਣਗੇ, ਆਪਾਂ ਉਹਨਾਂ ਦੇ ਨਾਲ ਚੱਲੀਏ। ਸਮਾਂ ਲੱਗੇਗਾ, ਪਰ ਹੌਲੀ ਹੌਲੀ ਅਸੀਂ ਇਸ ਪੰਜਾਬ ਨੂੰ ਨਿਘਾਰ ਦੇ ਵਿੱਚੋਂ ਕੱਢਾਂਗੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇੱਕ ਸੋਹਣਾ ਪੰਜਾਬ, ਜਿਹਨੂੰ ਆਪਾਂ ਸੋਨੇ ਦੀ ਚਿੜੀ ਕਹਿੰਦੇ ਸੀ ਨਾ, ਫਿਰ ਤੋਂ ਉਹੋ ਜਿਹਾ ਪੰਜਾਬ ਸਿਰਜ ਕੇ ਦੇਵਾਂਗੇ।
ਇਹ ਸੀ Navjot ਕੌਰ Lambi, ਸਾਡੇ ਨਾਲ ਗੱਲਬਾਤ ਕਰ ਰਹੇ ਸੀ। ਯੂਥ ਦੇ ਆਈਕਨ ਨੇ ਤੇ ਬਹੁਤ ਵਧੀਆ ਸੋਚ ਹੈ। ਸਾਡੇ ਸਾਰੇ ਸਵਾਲਾਂ ਦੇ ਬੇਬਾਕ ਉਹਨਾਂ ਨੇ ਜਵਾਬ ਦਿੱਤੇ ਨੇ। ਇੱਕ ਬੜੀ ਲੰਬੀ ਉਹਨਾਂ ਦੀ ਸੋਚ ਹੈ ਤੇ ਅਸੀਂ ਇਹ ਕਾਮਨਾ ਕਰਦੇ ਹਾਂ ਕਿ ਜੋ ਉਹਨਾਂ ਦੇ ਇਰਾਦੇ ਨੇ ਹੋਰ ਵੀ ਦ੍ਰਿੜ ਹੋ ਜਾਣ ਤੇ ਉਹ ਇੱਕ ਐਗਜ਼ਾਮਪਲ ਬਣਨ ਸੁਸਾਇਟੀ ਵਾਸਤੇ, ਲੇਡੀਜ਼ ਵਾਸਤੇ, ਕੁੜੀਆਂ ਵਾਸਤੇ, ਯੂਥ ਵਾਸਤੇ। ਤੇ ਸਾਡੇ ਨਾਲ ਗੱਲ ਕਰਨ ਦਾ ਨਵਜੋਤ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਦੇਖਦੇ ਰਹੋ ਸਾਡਾ ਚੈਨਲ ਡਿਸਕਵਰ ਪਲੱਸ, ਜੋ ਬੋਲੇਗਾ ਸੱਚ, ਦਿਖਾਵੇਗਾ ਸੱਚ। ਸਾਡੇ ਨਾਲ ਦੇਖੋ ਡਿਸਕਵਰ ਪਲੱਸ ਦੇ ਨਾਲ ਗਰਾਊਂਡ ਤੋਂ ਸੱਚਾਈ, ਔਰ ਅਜਿਹੇ ਲੀਡਰਾਂ ਬਾਰੇ ਅਸੀਂ ਕਵਰੇਜ ਕਰਦੇ ਹਾਂ, ਅਜਿਹੇ ਯੂਥ ਬਾਰੇ ਕਵਰੇਜ ਕਰਦੇ ਹਾਂ ਜੋ ਆਉਣ ਵਾਲੇ ਭਵਿੱਖ ਵਿੱਚ ਤੁਹਾਡੇ ਨੇਤਾ ਹੋਣਗੇ, ਔਰ ਅਸੀਂ ਉਹਨਾਂ ਨੂੰ ਪ੍ਰਮੋਟ ਕਰਦੇ ਹਾਂ ਜਿਨ੍ਹਾਂ ਦੀ ਸੋਚ ਵਧੀਆ, ਜਿਨ੍ਹਾਂ ਦੀ ਸੋਚ ਤੁਹਾਡੇ ਇਲਾਕੇ ਵਾਸਤੇ ਹੈ, ਤੁਹਾਡੇ ਪਿੰਡਾਂ ਵਾਸਤੇ ਹੈ, ਤੁਹਾਡੀ ਆਪਦੀ ਸੁਸਾਇਟੀ ਵਾਸਤੇ ਹੈ। ਆਓ ਇਹਨਾਂ ਲੋਕਾਂ ਨੂੰ ਸਪੋਰਟ ਕਰੀਏ ਤੇ ਪ੍ਰਮੋਟ ਕਰੀਏ। ਦੇਖਦੇ ਰਹੋ ਸਾਡਾ ਚੈਨਲ ਡਿਸਕਵਰ ਪਲੱਸ।